ਅ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਜਿਹੜੇ ਸਾਨੂੰ ਹਮੇਸ਼ਾ ਨਿਰਦੇਸ਼ ਨੇ ਤੇ ਨਾਲ ਡੀਆਈਜੀ ਪਟਿਆਲਾ ਰੇਂਜ ਦੀ ਜਿਹੜੇ ਇੰਸਟਰਕਸ਼ਨਸ ਨੇ, ਉਹਨਾਂ ਤੇ ਸਾਡੀਆਂ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਤੇ ਜਿਹੜਾ ਵੀ ਕੋਈ ਇਹੋ ਜਿਹੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਜਿਹਦੇ ਨਾਲ ਕ੍ਰਾਈਮ ਪ੍ਰੀਵੈਂਟ ਕੀਤਾ ਜਾ ਸਕਦਾ ਹੈ ਜਾਂ ਜਿਹੜਾ ਕ੍ਰਾਈਮ ਹੋਇਆ ਉਹਨੂੰ ਟ੍ਰੇਸ ਕੀਤਾ ਜਾਵੇ, ਉਸ ਦੀ ਲੜੀ ਵਿੱਚ ਇੱਕ ਗੈਂਗ ਫੜਿਆ ਗਿਆ ਪੰਜ ਬੰਦਿਆਂ ਦਾ। ਇਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਡੂੰਗਰ ਮੜੀਆਂ ਦੇ ਵਿੱਚ ਇਹ ਤਿਆਰੀ ਕਰ ਰਹੇ ਹੈ ਕੋਈ ਡਾਕਾ ਮਾਰਨ ਦੀ। ਸੋ ਉੱਥੋਂ ਇਹ ਪੰਜ ਬੰਦੇ ਅਰੈਸਟ ਕੀਤੇ ਗਏ, ਜਿਨ੍ਹਾਂ ਦੀ ਡਿਟੇਲ ਹੈਗੀ ਹੈ ਰੋਬਿਨ ਉਰਫ ਰੈਂਬੋ, ਦੀਪਕ ਕੁਮਾਰ ਉਰਫ ਦੀਪੂ, ਮਨਪ੍ਰੀਤ ਉਰਫ ਮੱਲੀ, ਰਣਜੀਤ ਕੁਮਾਰ ਨਾਟਾ ਜਿਹੜਾ ਕਿ ਇਹਨਾਂ ਦਾ ਹੈੱਡ ਹੈ, ਸਰਗਨਾ ਇਹਨਾਂ ਦਾ, ਤੇ ਮਨੋਜ ਕੁਮਾਰ ਉਰਫ ਮੋਨੂ। ਇਹ ਪੰਜ ਬੰਦੇ ਅਰੈਸਟ ਕੀਤੇ ਗਏ ਨੇ। ਅਲੋਂਗ ਵਿਦ ਜਿਹੜੀ ਮੌਕੇ ਦੀ ਰਿਕਵਰੀ ਸੀਗੀ, ਉੱਥੋਂ ਦੋ ਪਿਸਤੌਲਾਂ ਮਿਲੀਆਂ ਬੱਤੀ ਬੋਰ ਦੀਆਂ, ਨਾਲ ਅੱਠ ਜਿੰਦਾ ਕਾਰਤੂਸ, ਇੱਕ ਚਾਕੂ ਮਿਲਿਆ ਤੇ ਦੋ ਰੋਡ ਮਿਲੇ। ਜਦੋਂ ਬਾਅਦ ਚ ਇਹਨਾਂ ਦੀ ਰਿਮਾਂਡ ਲਈ ਗਈ, ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਤੇ ਤੇਈ ਤੋਲੇ ਸੋਨਾ ਹੋਰ ਰਿਕਵਰ ਹੋਇਆ, ਜਿਹੜਾ ਕਿ ਇਹਨਾਂ ਨੇ ਚੋਰੀ ਕੀਤਾ ਸੀਗਾ ਚੌਵੀ ਦਸ ਚੌਵੀ। ਐਫ ਆਈ ਆਰ ਦਰਜ ਹੋਈ ਹੈ ਇੱਕ ਸੌ ਅਠਾਨਵੇਂ ਨੰਬਰ ਸਿਵਲ ਲਾਈਨ ਦੀ। ਇਸ ਦੇ ਨਾਲ ਹੀ ਜਿਹੜਾ ਇੱਕ ਪੁਰਾਣਾ ਮੁਕੱਦਮਾ ਨੌ ਜੂਨ ਦਾ ਅਨਟ੍ਰੇਸ ਪਿਆ ਸੀਗਾ ਇਕਾਨਵੇਂ ਬਟਾ ਚੌਵੀ ਸਿਵਲ ਲਾਈਨ ਦਾ, ਉਹ ਵੀ ਇਹਨਾਂ ਨੇ ਵਾਰਦਾਤ ਕੀਤੀ ਸੀ, ਉਹ ਵੀ ਚੋਰੀ ਦਾ ਤੇ ਉਹ ਵੀ ਟ੍ਰੇਸ ਹੋਇਆ। ਇਹਦੇ 'ਚ ਇੰਟਰਸਟਿੰਗਲੀ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਜਿਹੜਾ ਨਾਟਾ ਹੈਗਾ ਹੈ, ਇਹਨਾਂ ਦਾ ਜਿਹੜਾ ਹੈੱਡ ਹੈ, ਜਿਹੜਾ ਮੁਖੀਆ ਹੈ ਇਹਨਾਂ ਦੇ ਗੈਂਗ ਦਾ, ਉਹਦੇ ਤੇ ਪਹਿਲਾਂ ਵੀ ਤਿੰਨ ਪਰਚੇ ਮਰਡਰ ਦੇ ਦਰਜ ਨੇ। ਜਿਹੜੇ ਬਾਕੀ ਨੇ ਉਹਨਾਂ ਤੇ ਐਨਡੀਪੀਐਸ, ਚੋਰੀ ਦੇ, ਲੁੱਟਾਂ ਖੋਹਾਂ ਦੇ ਪਰਚੇ ਦਰਜ ਨੇ। ਸੋ ਇਹ ਪੰਜ ਬੰਦੇ ਜਿਹੜੇ ਅਰੈਸਟ ਹੋਏ ਨੇ, ਇਹ ਕੋਈ ਵੱਡੀ ਵਾਰਦਾਤ ਕਰ ਸਕਦੇ ਸੀ, ਕੋਈ ਮਰਡਰ ਵਗੈਰਾ ਵੀ ਕੀਤਾ ਜਾ ਸਕਦਾ ਸੀ ਇਹਨਾਂ ਵੱਲੋਂ ਜਾਂ ਕੋਈ ਵੱਡੀ ਲੁੱਟ ਖੋਹ ਦੀ ਵਾਰਦਾਤ ਕਰਨ ਦਾ ਇਹਨਾਂ ਦਾ ਇਰਾਦਾ ਸੀਗਾ, ਜਿਹੜਾ ਕਿ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਹੋਰ ਕਲੀਅਰ ਹੋਊਗਾ ਕਿ ਕਿਸ ਪਰਪਸ ਵਾਸਤੇ ਇਕੱਠੇ ਹੋਏ। ਸੋ ਇਹਦੇ 'ਚ ਬਹੁਤ ਵਧੀਆ ਕੰਮ ਕੀਤਾ ਐਸਪੀ ਸਿਟੀ ਸਾਹਿਬ ਦੀ ਟੀਮ ਨੇ, ਜਿਹੜੀ ਉਹਨਾਂ ਦੇ under D S P city one, S H O civil line ਤੇ ਇੰਚਾਰਜ ਚੌਂਕੀ ਮਾਡਲ ਟਾਊਨ। ਸੋ ਸਾਰੀ ਟੀਮ ਨੇ ਬੜੀ ਮਿਹਨਤ ਨਾਲ ਇਹਨਾਂ ਨੂੰ ਅਰੈਸਟ ਕੀਤਾ, ਕਿਉਂਕਿ ਤੁਹਾਨੂੰ ਪਤਾ ਇਹਨਾਂ ਕੋਲ ਵੈਪਨ ਸੀਗਾ। ਸੋ ਹਾਂਜੀ, ਹਾਂ, ਸੋ ਵੈਪਨ ਸੀਗੇ ਇਹਨਾਂ ਕੋਲ, ਵੈਪਨ ਦੇ ਅਹ, ਮੱਦੇਨਜ਼ਰ ਬੜਾ ਰਿਸਕੀ ਕੰਮ ਸੀਗਾ, ਬਟ ਬੜੀ ਮੁਸਤੈਦੀ ਨਾਲ ਇਹਨਾਂ ਨੂੰ ਅਰੈਸਟ ਕੀਤਾ।
ਫਾਇਰਿੰਗ ਤਾਂ ਨਹੀਂ ਹੋਈ ਸਰ, ਕੋਈ ਫਾਇਰਿੰਗ ਵਗੈਰਾ?
ਨਹੀਂ, ਫਾਇਰਿੰਗ ਨਹੀਂ ਹੋਈ, ਫਾਇਰਿੰਗ ਨਹੀਂ ਹੋਈ। ਇਹ ਤਿਆਰੀ ਕਰਦੇ ਸੀਗੇ, ਸੋ ਉੱਥੇ ਜਾ ਕੇ ਇਹਨਾਂ ਨੂੰ ਅਰੈਸਟ ਕਰ ਲਿਆ।
ਸਰ, ਇਹਨਾਂ ਦੇ ਕੋਈ ਪਹਿਲਾਂ ਹੀ ਮਾਮਲੇ ਦਰਜ ਨੇ?
ਹਾਂਜੀ, ਅਹ ਜਿਵੇਂ ਮੈਂ ਦੱਸਿਆ, ਨਾਟੇ ਤੇ ਤਿੰਨ ਪਰਚੇ ਦਰਜ ਨੇ ਮਰਡਰ ਦੇ।
ਮਨਪ੍ਰੀਤ ਮੱਲੀ ਤੇ ਦੋ ਐਨਡੀਪੀਐਸ ਦੇ ਨੇ ਤੇ ਤਿੰਨ ਚੋਰੀ ਲੁੱਟਾਂ ਖੋਹਾਂ ਦੇ ਦਰਜ ਨੇ। ਰੋਬਿਨ ਰੈਂਬੋ ਤੇ ਚਾਰ ਪਰਚੇ ਦਰਜ ਨੇ, ਇਹ ਚਾਰੋਂ ਚੋਰੀ ਦੇ ਨੇ। ਦੀਪਕ ਕੁਮਾਰ ਉਰਫ ਦੀਪੂ ਤੇ ਵੀ ਦੋ ਪਰਚੇ ਦਰਜ ਨੇ, ਇਹ ਚੋਰੀ ਦੇ। ਤੇ ਜਿਹੜਾ ਮੋਨੂ ਹੈ, ਉਹਦੇ ਤੇ ਇੱਕ ਪਰਚਾ ਜਿਹੜਾ ਹੋਣ ਵਾਲਾ ਹੋਇਆ, ਜਿਹਦੇ 'ਚ ਅਰੈਸਟ ਕੀਤਾ ਗਿਆ, ਇਹ ਪਰਚੇ ਨੇ। ਸੋ ਇਹ ਮਲਟੀਪਲ ਐਫ ਆਈ ਆਰ ਸੀਗੀਆਂ, ਪੁਰਾਣੇ ਇਹਦੇ ਵਿੱਚ ਕੰਮ ਸੀਗੇ, ਜਿਹੜੀਆਂ ਲੁੱਟਾਂ ਖੋਹਾਂ ਵੀ ਕੀਤੀਆਂ, ਚੋਰੀਆਂ ਵੀ ਕੀਤੀਆਂ। ਸੋ ਇਹ ਇੱਕ ਵੱਡਾ ਗੈਂਗ ਹੈ ਜਿਹੜਾ ਬਸਟ ਕੀਤਾ।
ਕਿਸੇ ਗੈਂਗ ਦੇ ਨਾਲ ਸੰਬੰਧ ਹੈ ਕੋਈ ਜਾਂ ਕੋਈ ਟਾਰਗੇਟ ਕਿਲਿੰਗ ਦੇ ਤਾਂ ਨਹੀਂ ਕੋਈ?
ਨਹੀਂ, ਹਜੇ ਤੱਕ ਟਾਰਗੇਟ ਕਿਲਿੰਗ ਵਾਲਾ ਕੋਈ ਨਹੀਂ ਆਇਆ, ਬਟ ਇਹ ਹੈ ਕਿ ਜਿਵੇਂ ਇਹਨਾਂ ਕੋਲ ਵੈਪਨ ਸੀਗੇ, ਇਹਨਾਂ ਨੇ ਕੋਈ ਵੱਡੀ ਲੁੱਟ ਖੋਹ ਦਾ ਪਲਾਨ ਬਣਾਉਣਾ ਸੀ, ਜਿਹਦੇ ਵਿੱਚ ਕਿ ਵੱਡਾ ਕੋਈ ਕੈਸ਼ ਲੁੱਟਿਆ ਜਾਂਦਾ ਜਾਂ ਹੋ ਸਕਦਾ ਕੋਈ ਵੱਡਾ ਸ਼ੋਰੂਮ ਲੁੱਟਿਆ ਜਾਂਦਾ।
ਸਾਰੇ ਸਾਰੇ ਪਟਿਆਲੇ ਦੇ ਹੀ ਨੇ ਜਾਂ ਕੋਈ ਬਾਹਰ?
ਇਹ ਸਾਰੇ ਪਟਿਆਲੇ ਦੇ ਹੀ ਹੈ ਜੀ, ਇੱਥੇ ਦੇ ਰਹਿਣ ਵਾਲੇ ਹੀ ਹੈ। ਜਿਹੜਾ ਇਹ ਉਹ ਚੈੱਕ ਕਰਦੇ ਇਹਦੇ ਜਿਵੇਂ ਨਾਟਾ ਹੈਗਾ ਜੀ ਨੋ- ਨਾਭੇ ਦਾ ਰਹਿਣ ਵਾਲਾ, ਮਨਪ੍ਰੀਤ ਮੱਲੀ ਪਟਿਆਲੇ ਦਾ ਰਹਿਣ ਵਾਲਾ, ਰੈਂਬੋ ਜਿਹੜਾ ਇਹ ਵੀ ਨਾਭੇ ਦਾ, ਦੀਪਕ ਕੁਮਾਰ ਵੀ ਨਾਭੇ ਦਾ ਤੇ ਮਨੋਜ ਵੀ ਨਾਭੇ ਦਾ।
ਵੈਪਨ ਲਾਇਸੈਂਸ ਹੈ?
ਸੋ ਇੱਕ ਪਟਿਆਲੇ ਦਾ, ਚਾਰ ਨਾਭੇ।